Ludhiana ਵਾਸੀਆਂ ਵਾਸਤੇ ਇੱਕ ਜ਼ਰੂਰੀ ਸੂਚਨਾ ਲੈ ਕੇ ਆਇਆ। ਤੁਹਾਨੂੰ ਦੱਸ ਦਈਏ ਕਿ ਕੱਲ ਮਿਤੀ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਜਿਹੜੇ ਕਿ ਅਰੋੜਾ ਪੈਲੇਸ ਵਾਲੇ ਫਾਟਕ ਨੇ, ਉਹ ਇੱਕ ਦਿਨ ਵਾਸਤੇ ਬੰਦ ਰਹਿਣਗੇ। ਤੁਹਾਨੂੰ ਤਸਵੀਰਾਂ ਜਿਹੜੀਆਂ ਕਿ ਅਰੋੜਾ ਪੈਲੇਸ ਤੋਂ ਦਿਖਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਕੱਲ ਸੋਲਾਂ ਅਪ੍ਰੈਲ ਨੂੰ ਇਸ ਰਸਤੇ ਦੀ ਵਰਤੋਂ ਕਰਨਾ ਚਾਹ ਰਹੇ ਹੋ ਤਾਂ ਤੁਹਾਨੂੰ ਇਸ ਦੇ ਵਿੱਚ ਜਿਹੜੀ ਕੀ ਹੈ ਦਿੱਕਤ ਆ ਸਕਦੀ ਹੈ, ਕਿਉਂਕਿ ਕੱਲ ਦਾ ਦਿਨ ਜਿਹੜਾ ਕੀ ਹੈ railway ਫਾਟਕ ਜਿਹੜੇ ਅਰੋੜਾ ਪੈਲੇਸ ਦੇ ਨੇ ਉਹ ਬੰਦ ਰਹਿਣਗੇ। ਤਾਂ ਤੁਹਾਨੂੰ ਹੁਣੇ ਜਿਹੜਾ ਸੂਚਿਤ ਕੀਤਾ ਜਾਂਦਾ ਹੈ ਕਿ ਜੇਕਰ ਤੁਸੀਂ ਇਸ ਰਾਸਤੇ ਦੀ ਵਰਤੋਂ ਕਰਦੇ ਹੋ ਡੇਲੀ ਬੇਸਿਸ ਤੇ, ਤਾਂ ਕੱਲ ਆਪਣਾ ਜਿਹੜਾ ਰੂਟ ਹੈ ਉਸ ਨੂੰ ਡਾਇਵਰਟ ਕਰ ਲਓ। ਜਿਹੜੇ ਰੂਟ ਡਾਇਵਰਜਨ ਨੇ ਉਹ ਵੀ ਤੁਹਾਨੂੰ ਵੀਡੀਓ ਵਿੱਚ ਦੱਸਦੇ ਹਾਂ ਵੀ ਤੁਸੀਂ ਕਿਸ ਤਰੀਕੇ ਨਾਲ ਜਿਹੜਾ ਆਪਣੀ ਮੰਜ਼ਿਲ ਤੱਕ ਪਹੁੰਚ ਸਕਦੇ ਹੋ। ਜੇਕਰ ਤੁਸੀਂ ਗਿੱਲ ਨਹਿਰ ਵਾਲੀ ਸਾਈਡ ਤੋਂ ਇੱਥੇ ਆ ਰਹੇ ਹੋ ਤੇ ਇੱਧਰ ਮਾਡਲ ਟਾਊਨ ਵਾਲੀ ਸਾਈਡ ਜਾਣਾ ਚਾਹੁੰਦੇ ਹੋ, ਤਾਂ ਤੁਹਾਨੂੰ ਇਥੋਂ ਸਕਿਪ ਕਰਕੇ ਤੁਹਾਨੂੰ ਅੱਗਿਓਂ ਜਾਣਾ ਪਏਗਾ। ਜਿਹੜਾ ਅੱਗੇ ਬੱਸ ਸਟੈਂਡ ਵਾਲਾ ਪੁਲ ਹੈ, ਉਸ ਤੋਂ ਤੁਸੀਂ ਆਪਣਾ ਜਿਹੜਾ ਰਸਤਾ ਜਾਰੀ ਰੱਖ ਸਕਦੇ ਹੋ। ਤੇ ਜੇਕਰ ਤੁਸੀਂ ਉਧਰਲੀ ਸਾਈਡ ਤੋਂ ਇੱਧਰ ਆ ਰਹੇ ਹੋ, ਯਾਨੀ ਕਿ ਪ੍ਰਤਾਪ ਚੌਂਕ ਜਾਂ ਗਿੱਲ ਚੌਂਕ ਵਾਲੀ ਸਾਈਡ ਤੋਂ ਇੱਧਰਲੀ ਸਾਈਡ ਗਿੱਲ ਨਹਿਰ ਵੱਲ ਜਾਣਾ ਚਾਹ ਰਹੇ ਹੋ, ਤਾਂ ਉਸ ਤੋਂ ਬਾਅਦ ਇੱਧਰ ਮਾਡਲ ਟਾਊਨ ਜਾਣਾ ਚਾਹੁੰਦੇ ਹੋ, ਤਾਂ ਵੀ ਤੁਹਾਨੂੰ ਜਿਹੜਾ ਰਸਤਾ ਹੈ ਉਹ ਗਿੱਲ ਨਹਿਰ ਤੋਂ ਵਾਇਆ ਗਿੱਲ ਨਹਿਰ ਜਿਹੜਾ ਕਿ ਚੂਜ਼ ਕਰਨਾ ਪਏਗਾ। ਤੁਹਾਨੂੰ ਦੱਸ ਦਈਏ ਕਿ ਜਿਹੜਾ ਇਹ ਰਸਤਾ ਹੈ ਸਿਰਫ ਤੇ ਸਿਰਫ ਇੱਕ ਦਿਨ ਵਾਸਤੇ ਬੰਦ ਹੋ ਰਿਹਾ। ਕੁਝ ਜਿਹੜੇ ਕੀ ਹੈ ਚੈੱਕਅਪਸ ਜਿਹੜੇ railway ਵੱਲੋਂ ਹੁੰਦੇ ਨੇ ਉਹ ਕੀਤੇ ਜਾਣਗੇ। ਤਾਂ ਇਸ ਦੀ ਜਿਹੜੀ ਸੂਚਨਾ ਹੈ ਉਹ ਟ੍ਰੈਫਿਕ ਪੁਲਿਸ ludhiana ਵੱਲੋਂ ਪਹਿਲਾਂ ਹੀ ਦੇ ਦਿੱਤੀ ਗਈ ਹੈ ਕਿ ਜੇਕਰ ਤੁਸੀਂ ਸੋਲਾਂ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਇਸ ਰਸਤੇ ਦੀ ਵਰਤੋਂ ਕਰਨ ਜਾ ਰਹੇ ਹੋ ਤਾਂ ਪਹਿਲਾਂ ਹੀ ਜਿਹੜਾ ਕੀ ਹੈ ਸੂਚਿਤ ਹੋ ਜਾਓ। ਸੂਚਨਾ ਤੁਹਾਨੂੰ ਪਹਿਲਾਂ ਹੀ ਜਿਹੜੀ ਕੀ ਹੈ the city headlines ਦੇ ਥਰੂ ਦੇ ਰਹੇ ਹਾਂ ਕਿ ਤੁਸੀਂ ਸੋਲਾਂ ਅਪ੍ਰੈਲ ਨੂੰ ਇਸ ਰਸਤੇ ਦੀ ਵਰਤੋਂ ਜਿਹੜੀ ਕੀ ਹੈ ਨਾ ਕਰੋ। ਇਹ ਰਸਤਾ ਜਿਹੜਾ ਹੈ ਅਰੋੜਾ ਪੈਲੇਸ ਵਾਲੇ ਫਾਟਕ ਨੇ ਜਿਹੜੇ ਕਿ ਇੱਕ ਦਿਨ ਵਾਸਤੇ ਬੰਦ ਰਹਿਣਗੇ। ਇਸ ਦਾ ਜਿਹੜਾ ਕੀ ਹੈ ਜਿਹੜਾ ਰੂਟੀਨ ਚੈੱਕਅਪ ਹੁੰਦਾ, ਉਸ ਦੇ ਚੱਲਦੇ ਹੋਏ ਜਿਹੜਾ ਕੀ ਹੈ railway ਵੱਲੋਂ ਇੱਕ ਦਿਨ ਵਾਸਤੇ ਇਸ ਫਾਟਕ ਨੂੰ ਬੰਦ ਕੀਤਾ ਜਾਏਗਾ ਤੇ ਜਿਹੜੀ ਇਸ ਟਰੈਕ ਦੀ ਚੈੱਕਅਪ ਜਿਹੜਾ ਕੀ ਹੈ ਕੀਤਾ ਜਾਏਗਾ। ਤਾਂ ਇਹ ਜਿਹੜਾ ਰਸਤਾ ਹੈ ਇਹ ਕਾਫੀ ਜ਼ਿਆਦਾ ਮਾਇਨੇ ਰੱਖਦਾ ludhiana ਵਾਸੀਆਂ ਵਾਸਤੇ, ਜਿਨ੍ਹਾਂ ਨੇ ਗਿੱਲ ਨਹਿਰ ਤੋਂ ਮਾਡਲ ਟਾਊਨ ਵਾਲੀ ਸਾਈਡ ਜਾਣਾ ਹੁੰਦਾ ਜਾਂ ਜਿਨ੍ਹਾਂ ਨੇ ਮਾਡਲ ਟਾਊਨ ਤੋਂ ਗਿੱਲ ਨਹਿਰ ਵਾਲੀ ਸਾਈਡ ਜਾਣਾ ਹੁੰਦਾ, ਉਹਨਾਂ ਨੂੰ ਜਿਹੜਾ ਕੀ ਹੈ ਰੂਟ ਡਾਇਵਰਟ ਕਰਨਾ ਪਏਗਾ, ਉਹਨਾਂ ਨੂੰ ਸਿੱਧਾ ਜਿਹੜਾ ਕੀ ਹੈ ਗਿੱਲ ਨਹਿਰ ਵਾਲਾ ਰਸਤਾ ਚੂਜ਼ ਕਰਨਾ ਪਏਗਾ ਤੁਹਾਨੂੰ। ਤਾਂ ਉਹ ਜਿਹੜਾ ਪੁਲ ਤੁਹਾਨੂੰ ਤਸਵੀਰਾਂ ਵਿੱਚ ਦਿਖਾ ਰਹੇ ਹਾਂ, ਇਹ ਪੁਲ ਜਿਹੜਾ ਤੁਸੀਂ ਆਪਣੇ ਲਾਂਘੇ ਵਾਸਤੇ ਯੂਜ਼ ਕਰ ਸਕਦੇ ਹੋ। ਤੁਹਾਨੂੰ ਦੱਸ ਦਈਏ ਕਿ ਇਹ ਪੁਲ ਗਿੱਲ ਨਹਿਰ ਵਾਲਾ ਪੁਲ ਹੈ ਜਿਸ ਦੀ ਵਰਤੋਂ ਤੁਸੀਂ ਕਰ ਸਕਦੇ ਹੋ ਕੱਲ੍ਹ ਦੇ ਦਿਨ ਵਾਸਤੇ, ਕਿਉਂਕਿ ਕੱਲ੍ਹ ਦੇ ਦਿਨ ਵਾਸਤੇ ਜਿਹੜਾ ਕੀ ਹੈ ਇਹ ਅਰੋੜਾ ਪੈਲੇਸ ਵਾਲੀਆਂ ਲਾਈਟਾਂ ਦਾ ਜਿਹੜਾ ਫਾਟਕ ਹੈ ਉਹ ਕੱਲ੍ਹ ਦਿਨ ਵਾਸਤੇ ਬੰਦ ਰਹੇਗਾ ਤੇ ਤੁਹਾਨੂੰ ਜਿਹੜਾ ਆਪਣਾ ਰੂਟ ਹੈ ਉਹ ਡਾਇਵਰਜ਼ਨ ਕਰਨਾ ਪਏਗਾ ਤੁਹਾਨੂੰ। ਤਾਂ ਜੇਕਰ ਤੁਸੀਂ ਘਰੋਂ ਆਪਣੀ ਮੰਜ਼ਿਲ ਤੇ ਵਾਸਤੇ ਨਿਕਲਦੇ ਹੋ ਤਾਂ ਤੁਹਾਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਅੜਚਨ ਰਸਤੇ ਦੇ ਵਿੱਚ ਨਾ ਆਵੇ, ਇਸੇ ਕਰਕੇ ਤੁਹਾਨੂੰ ਪਹਿਲਾਂ ਹੀ ਸੂਚਿਤ ਕਰ ਰਹੇ ਹਾਂ ਕਿ ਜਿਹੜਾ ਅਰੋੜਾ ਪੈਲੇਸ ਵਾਲੇ ਫਾਟਕ ਨੇ ਉਹ ਇੱਕ ਦਿਨ ਵਾਸਤੇ ਬੰਦ ਰਹਿਣਗੇ। ਤੁਸੀਂ ਪਹਿਲਾਂ ਹੀ ਘਰੋਂ ਜਿਹੜਾ ਕੀ ਹੈ ਪਲਾਨ ਕਰਕੇ ਚੱਲੋ ਵੀ ਕਿਸ ਤਰੀਕੇ ਨਾਲ ਤੁਸੀਂ ਆਪਣਾ ਜਿਹੜਾ ਕੀ ਹੈ ਰਸਤਾ ਚੂਜ਼ ਕਰਨਾ, ਜਿਹੜਾ ਰੂਟ ਡਾਇਵਰਜ਼ਨ ਤੁਸੀਂ ਕਰਨਾ, ਕਿਉਂਕਿ ਇਸ ਦੇ ਚੱਲਦੇ ਹੋਏ ਤੁਹਾਨੂੰ ਟ੍ਰੈਫਿਕ ਵੀ ਜਿਹੜਾ ਕੀ ਹੈ ਦੇਖਣ ਨੂੰ ਮਿਲ ਸਕਦਾ, ਕਿਉਂਕਿ ਅਰੋੜਾ ਪੈਲੇਸ ਵਾਲੀਆਂ ਜਿਹੜੀਆਂ ਲਾਈਟਾਂ ਨੇ ਉਸ 'ਤੇ ਟ੍ਰੈਫਿਕ ਤਾਂ ਲਾਜ਼ਮੀ ਹੁੰਦਾ ਜਦੋਂ ਮਿਲਣਾ, ਤੇ ਫਿਰ ਜਦੋਂ ਤੁਸੀਂ ਇਸ ਦਾ ਡਿਵਰਜ਼ਨ ਕਰਕੇ ਜਾਓਗੇ ਤਾਂ ਉਹ ਵੀ ਗੱਲ ਪੱਕੀ ਹੈ ਕਿ ਤੁਹਾਨੂੰ ਟ੍ਰੈਫਿਕ ਜਿਹੜਾ ਕਿ ਵੱਧ ਸਾਹਮਣਾ ਕਰਨ ਨੂੰ ਮਿਲੇਗਾ। ਤਾਂ ਤੁਹਾਨੂੰ ਪਹਿਲਾਂ ਹੀ ਅਸੀਂ ਸੂਚਿਤ ਕਰ ਰਹੇ ਹਾਂ ਕਿ ਤੁਸੀਂ ਆਪਣਾ ਰੂਟ ਹੈ ਉਹ ਪਹਿਲਾਂ ਹੀ ਪ੍ਰੀ ਪਲਾਨ ਚੱਲੋ, ਕਿਉਂਕਿ ਤੁਹਾਨੂੰ ਸੂਚਨਾ ਪਹਿਲਾਂ ਹੀ ਦੇ ਦਿੱਤੀ ਗਈ ਹੈ ਕਿ ਕੱਲ ਦੇ ਦਿਨ ਵਾਸਤੇ ਜਿਹੜੇ ਕਿ ਅਰੋੜਾ ਪੈਲਸ ਵਾਲੇ ਫਾਟਕ ਨੇ ਉਹ ਬੰਦ ਰਹਿਣਗੇ। ਤਾਂ ਜੇਕਰ ਗੱਲ ਕੀਤੀ ਜਾਵੇ ਨਾ ਫਾਟਕਾਂ ਦੀ, ਤੇ ਫਾਟਕ ਜਿਹੜੇ ਨੇ ਇਹ ਧੂਰੀ ਲਾਈਨ ਵਾਲੇ ਫਾਟਕ ਨੇ, ਜਿਹੜੇ ਕਿ ਅਰੋੜਾ ਪੈਲਸ ਦੇ ਬਿਲਕੁਲ ਨੇੜੇ ਪੈਂਦੇ ਨੇ। ਇਹ ਜਿਹੜੇ ਫਾਟਕ ਨੇ, ਜਿਹੜੇ ਲੋਕ ਇਸ ਰਸਤੇ ਦੀ ਜਿਹੜੀ ਡੇਲੀ ਵਰਤੋਂ ਕਰਦੇ ਨੇ, ਉਹਨਾਂ ਵਾਸਤੇ ਬਹੁਤ ਮਾਇਨੇ ਰੱਖਦੇ ਨੇ, ਕਿਉਂਕਿ ਉਹਨਾਂ ਦਾ ਵਾਸਤੇ ਜਿਹੜਾ ਲੰਘ ਹੈ ਉਹ ਸੌਖਾ ਹੋ ਜਾਂਦਾ, ਕਾਫੀ ਸ਼ਾਰਟਕਟ ਜਿਹੜਾ ਇੱਥੋਂ ਪੈਂਦਾ। ਇਹ ਜਿਹੜਾ ਰਸਤਾ ਹੈ, ਇਹ ਟਰੈਕ ਜਿਹੜਾ ਕੀ ਹੈ ਧੂਰੀ ਲਾਈਨ ਵੱਲ ਟਰੈਕ ਜਾਂਦਾ, ਲੁਧਿਆਣਾ railway ਸਟੇਸ਼ਨ ਤੋਂ ਲੈ ਕੇ ਧੂਰੀ ਲਾਈਨ ਤੱਕ ਜਿਹੜਾ ਕੀ ਹੈ ਟਰੈਕ ਜਾਂਦਾ। ਤਾਂ ਤੁਹਾਨੂੰ ਤਸਵੀਰਾਂ ਇਸ ਵਾਰ ਦਿਖਾ ਰਹੇ ਹਾਂ ਜਿਹੜੀਆਂ ਇਹ ਉਸੇ ਫਾਟਕ ਦੀਆਂ ਨੇ, ਜੋ ਕਿ ਕੱਲ ਦੇ ਦਿਨ ਬੰਦ ਰਹੇਗਾ, ਤੇ ਤੁਹਾਨੂੰ ਜਿਹੜਾ ਰੂਟ ਹੈ ਆਪਣਾ ਉਸ ਦੇ ਅਕੋਰਡਿੰਗਲੀ ਹੀ ਜਿਹੜਾ ਪਲਾਨ ਕਰਨਾ ਪਏਗਾ।